ਸਾਕਾ ਪੰਜਾ ਸਾਹਿਬ ਜੋ ਕਿ ਹਸਨ ਅਬਦਾਲ ਦੀ ਧਰਤੀ ਤੇ ਤੀਹ ਅਕਤੂਬਰ ਉੱਨੀ ਸੌ ਬਾਈ ਨੂੰ ਵਾਪਰਿਆ, ਜਿਸ ਵੇਲੇ ਸਿੰਘਾਂ ਦੇ ਨਾਲ ਲੱਦੀ ਹੋਈ ਰੇਲ ਗੱਡੀ ਹਸਨ ਅਬਦਾਲ ਸਟੇਸ਼ਨ ਤੋਂ ਗੁਜ਼ਰ ਰਹੀ ਸੀ, ਕਰੀਬ ਤਿੰਨ ਸੌ ਸਿੱਖਾਂ ਦੇ ਕਰੀਬ ਸਮੇਤ ਬੀਬੀਆਂ ਦੇ ਪਟੜੀ ਦੇ ਉੱਪਰ ਬੈਠ ਕੇ ਆਉਂਦੀ ਹੋਈ ਸ਼ੂਕਦੀ ਹੋਈ ਰੇਲ ਗੱਡੀ ਨੂੰ ਰੋਕਿਆ ਗਿਆ ਤੇ ਉਸ ਸੰਗਤ ਦੇ ਵਿੱਚ ਸ਼ਹੀਦ ਭਾਈ ਪ੍ਰਤਾਪ ਸਿੰਘ ਜੀਆਂ ਦੀ ਧਰਮ ਸੁਪਤਨੀ ਬੀਬੀ ਹਰਨਾਮ ਕੌਰ ਜੀ ਵੀ ਬੈਠੇ ਸਨ, ਜਿਨ੍ਹਾਂ ਦੀ ਕੁੱਖ ਦੇ ਵਿੱਚ ਉਸ ਵੇਲੇ ਬੱਚਾ ਸੀ। ਗੁਰੂ ਕੇ ਬਾਗ ਦੇ ਮੋਰਚੇ ਦੇ ਦੌਰਾਨ ਗ੍ਰਿਫਤਾਰ ਕੀਤੇ ਹੋਏ ਸਿੰਘਾਂ ਦੇ ਨਾਲ ਭਰੀ ਹੋਈ ਗੱਡੀ ਜਦੋਂ ਸ਼ੂਕਦੀ ਹੋਈ ਹਸਨ ਅਬਦਾਲ ਦੇ ਸਟੇਸ਼ਨ ਪਰ ਪਹੁੰਚੀ ਤੇ ਸੰਗਤਾਂ ਰੋਕਣ ਵਾਸਤੇ ਪਟੜੀ ਤੇ ਲੰਮੇ ਪੈ ਗਈਆਂ ਤੇ ਸਾਰਿਆਂ ਤੋਂ ਅੱਗੇ ਸਨ ਭਾਈ ਪ੍ਰਤਾਪ ਸਿੰਘ ਤੇ ਭਾਈ ਕਰਮ ਸਿੰਘ ਜੀ, ਜੋ ਕਿ ਇੰਜਣ ਦੇ ਹੇਠਾਂ ਨਪੀੜੇ ਗਏ। ਗੱਡੀ ਰੁਕ ਗਈ, ਹੋਰ ਵੀ ਸਿੱਖ ਜਿਹੜੇ ਸੀ ਬਹੁਤ ਫੱਟੜ, ਬੜੇ ਜ਼ਖਮੀ ਹੋਏ। ਭਾਈ ਕਰਮ ਸਿੰਘ ਤੇ ਕੁਝ ਸਮੇਂ ਬਾਅਦ ਹੀ ਸ਼ਹੀਦ ਹੋ ਗਏ। ਭਾਈ ਪ੍ਰਤਾਪ ਸਿੰਘ ਜੀ ਦੇ ਸਰੀਰ ਨੂੰ ਇੱਕ ਮੰਜੇ ਤੇ ਪਾ ਕੇ ਗੁਰਦੁਆਰਾ ਸਾਹਿਬ ਲੈ ਕੇ ਆਂਦਾ ਗਿਆ, ਜਿੱਥੇ ਦੱਸਦੇ ਆ ਵੀ ਉਹਨਾਂ ਦਾ ਜਬਾੜਾ ਸਾਰਾ ਖੁੱਲ੍ਹਾ ਸੀ, ਪਰ ਜ਼ੁਬਾਨ ਉਹਨਾਂ ਦੀ ਚੱਲਦੀ, ਰਸਨਾ ਉਹਨਾਂ ਦੀ ਚੱਲਦੀ ਸੀ। ਤੇ ਉਹਨਾਂ ਦੀ ਧਰਮ ਸੁਪਤਨੀ ਬੀਬੀ ਹਰਨਾਮ ਕੌਰ ਜੀ ਨੇ ਆਖਰੀ ਸਵਾਸਿਆਂ ਤੇ ਉਹਨਾਂ ਦੇ ਨਾਲ ਕੁਝ ਬਚਨ ਸਾਂਝੇ ਕੀਤੇ। ਉਹਨਾਂ ਨੇ ਆਖਿਆ, ਵੇਖੋ, ਢਾਈਆਂ ਕੁ ਸਾਲਾਂ ਦਾ ਆਪਣਾ ਪੁੱਤਰ ਤਰਲੋਕ ਸਿੰਘ ਜਦੋਂ ਚੜ੍ਹਾਈ ਕਰ ਗਿਆ ਤੇ ਤੁਸੀਂ ਮੈਨੂੰ ਆਖਿਆ ਸੀ ਵੀ ਅੱਖਾਂ ਵਿੱਚ ਹੰਝੂ ਨਾ ਲੈ ਕੇ ਆਈਂ, ਜੋ ਹੋਇਆ ਭਾਣੇ ਵਿੱਚ ਹੋਇਆ ਹੈ ਤੇ ਮਾਲਕ ਸਾਨੂੰ ਖੁਸ਼ੀਆਂ ਦੇਵੇਗਾ। ਤੇ ਬੀਬੀ ਹਰਨਾਮ ਕੌਰ ਜੀ ਕਹਿੰਦੇ, ਮੈਂ ਆਖਿਆ ਵੇਖ ਲਓ ਤੁਸੀਂ ਆਹ ਗੱਲਾਂ ਕਰਦੇ ਸੀ, ਅੱਜ ਤੁਸੀਂ ਵੀ ਮੈਨੂੰ ਛੱਡ ਕੇ ਜਾ ਰਹੇ ਹੋ। ਤੇ ਕਹਿੰਦੇ ਅੰਤਲੇ ਬੋਲ ਜੋ ਭਾਈ ਪ੍ਰਤਾਪ ਸਿੰਘ ਜੀਆਂ ਨੇ ਆਪਣੀ ਸਿੰਘਣੀ ਨੂੰ ਆਖੇ, ਸੁਪਤਨੀ ਨੂੰ ਆਖੇ ਕਿ ਹੁਣ ਵੀ ਤੂੰ ਘਾਬਰੀ ਨਾ, ਡੋਲੀ ਨਾ, ਜੋ ਹੋ ਰਿਹਾ ਹੈ ਉਹ ਭਾਣੇ ਦੇ ਵਿੱਚ ਹੋ ਰਿਹਾ ਹੈ। ਤੇ ਬੜਾ ਭਾਵੁਕ ਹੋ ਕੇ ਆਖਿਆ, ਜੇ ਤੂੰ ਮੈਨੂੰ ਦਿਲੋਂ ਪਿਆਰ ਕਰਦੀ ਐ ਤੇ ਮੇਰੇ ਨਾਲ ਇੱਕ ਵਾਅਦਾ ਕਰ। ਬੀਬੀ ਹਰਨਾਮ ਕੌਰ ਜੀ ਕਹਿੰਦੇ ਵੀ ਕੀ? ਕਹਿੰਦੇ ਵਾਅਦਾ ਇਹ ਕਰ ਵੀ ਮੇਰੇ ਸ਼ਹੀਦ ਹੋਣ ਤੋਂ ਬਾਅਦ ਤੂੰ ਅੱਖਾਂ ਵਿੱਚ ਹੰਝੂ ਨਹੀਂ ਲੈ ਕੇ ਆਵੇਂਗੀ। ਕਹਿੰਦੇ ਮੈਂ ਤੇ ਆਖਿਆ ਵੀ ਹਾਂ, ਮੈਂ ਤੁਹਾਡੇ ਨਾਲ ਦਿਲੋਂ ਪਿਆਰ ਕਰਦੀ, ਮੈਂ ਅੱਖਾਂ ਵਿੱਚ ਹੰਝੂ ਨਹੀਂ ਲੈ ਕੇ ਆਉਂਦੀ, ਪਰ ਇੱਕ ਪ੍ਰਸ਼ਨ ਦਾ ਜਵਾਬ ਦੇ ਦਿਓ। ਕਹਿੰਦੇ ਉਹ ਸਹਿਕਦੇ ਹੋਏ ਭਾਈ ਪ੍ਰਤਾਪ ਸਿੰਘ ਕਹਿੰਦੇ ਵੀ ਦੱਸ ਕੀ ਪੁੱਛਣਾ ਹੈ? ਤੇ ਬੀਬੀ ਹਰਨਾਮ ਕੌਰ ਜੀ ਕਹਿੰਦੇ ਮੈਂ ਪੁੱਛਿਆ, ਵੇਖੋ ਜਦੋਂ ਆਪਣਾ ਬੱਚਾ ਚੜ੍ਹਾਈ ਕਰ ਗਿਆ, ਮੈਂ ਨਹੀਂ ਰੋਈ, ਭਾਣੇ ਵਿੱਚ ਰਹੀ, ਹੁਣ ਤੁਸੀਂ ਵੀ ਛੱਡ ਕੇ ਜਾ ਰਹੇ ਹੋ, ਪਰ ਇਹ ਦੱਸੋ ਵੀ ਮੇਰਾ ਕੀ ਬਣੇਗਾ? ਤੇ ਕਹਿੰਦੇ ਭਾਈ ਪ੍ਰਤਾਪ ਸਿੰਘ ਜੀ ਨੇ ਬੜੇ ਫਖਰ ਦੇ ਨਾਲ ਉਸ ਵੇਲੇ ਆਖਿਆ, ਕੋਈ ਗੱਲ ਨਹੀਂ, ਤੂੰ ਘਾਬਰੀ ਨਾ, ਖਾਲਸਾ ਪੰਥ ਤੇਰੇ ਨਾਲ ਖੜਾ ਹੈ। ਇੱਕ ਰਾਗੀ ਸਿੰਘ ਜੀ ਆਏ, ਉਹਨਾਂ ਨੇ ਜ਼ਖਮੀ ਹੋਏ ਭਾਈ ਪ੍ਰਤਾਪ ਸਿੰਘ ਜੀਆਂ ਦਾ ਸਿਰ ਆਪਣੀ ਗੋਦ ਵਿੱਚ ਰੱਖਿਆ, ਜਪਜੀ ਸਾਹਿਬ ਦਾ ਪਾਠ ਕਰਨਾ ਆਰੰਭ ਕਰ ਦਿੱਤਾ। ਇੱਕ ਓੰਕਾਰ ਤੋਂ ਲੈ ਕੇ ਜਦੋਂ ਉਹਨਾਂ ਨੇ ਪੌੜੀ ਦਰ ਪੌੜੀ ਪਾਠ ਕੀਤਾ, ਅੰਤਲੇ ਬਚਨ ਆਏ ਕੇਤੀ ਛੁੱਟੀ ਨਾਲ, ਤੇ ਕਹਿੰਦੇ ਨਾਲ ਹੀ ਭਾਈ ਪ੍ਰਤਾਪ ਸਿੰਘ ਜੀ ਸ਼ਹੀਦ ਹੋ ਗਏ। ਆਖਰੀ ਸਵਾਸਾ ਉਹਨਾਂ ਨੇ ਉਸ ਰਾਗੀ ਸਿੰਘ ਦੀ ਗੋਦ ਵਿੱਚ ਲਿਆ ਤੇ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ। ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਬੀ ਹਰਨਾਮ ਕੌਰ ਜੀ ਦੀ ਉਹਨਾਂ ਵੇਲਿਆਂ ਦੀ ਪੱਚੀ ਰੁਪਈਏ ਪੈਨਸ਼ਨ ਜਿਹੜੀ ਉਹ ਲਾਈ ਗਈ, ਜੋ ਕਿ ਉੱਨੀ ਸੌ ਪੈਂਹਠ ਤੱਕ ਉਹ ਅੰਮ੍ਰਿਤਸਰ ਸਾਹਿਬ ਆ ਕੇ ਲੈ ਕੇ ਜਾਂਦੇ ਰਹੇ। ਜਦੋਂ ਸੰਗਤਾਂ ਨੇ ਸ਼ੂਕਦੀ ਆਉਂਦੀ ਹੋਈ ਰੇਲ ਗੱਡੀ ਰੋਕੀ ਹੈ, ਬੀਬੀ ਹਰਨਾਮ ਕੌਰ ਜੀ ਵੀ ਉਸ ਵੇਲੇ ਵਿੱਚ ਸਨ ਤੇ ਉਹਨਾਂ ਦੀ ਕੁੱਖ ਦੇ ਵਿੱਚ ਬੱਚਾ ਸੀ। ਸੋ ਉਸ ਬੱਚੇ ਨੇ ਜਨਮ ਲਿਆ ਤੇ ਉਹਨਾਂ ਦੀ ਕੁੱਖ ਦੇ ਵਿੱਚੋਂ ਇੱਕ ਧੀ ਨੇ ਜਨਮ ਲਿਆ ਸੀ, ਜਿਹਦਾ ਨਾਮ ਉਹਨਾਂ ਨੇ ਜੋਗਿੰਦਰ ਕੌਰ ਰੱਖਿਆ, ਜੋ ਕਿ ਜਲੰਧਰ ਵਿਆਹੇ ਗਏ। ਬਹੁਤ ਹੀ ਉਹ ਸਹਿੰਦਾ ਪਰਿਵਾਰ ਸੀ, ਪਰ ਫਿਰ ਵੀ ਬੀਬੀ ਹਰਨਾਮ ਕੌਰ ਜੀ ਉਹ ਪੱਚੀ ਰੁਪਈਏ ਪੈਨਸ਼ਨ ਆਪਣੀ ਲੈਣ ਵਾਸਤੇ ਆਉਂਦੇ ਰਹੇ। ਸ਼ਹੀਦ ਭਾਈ ਪ੍ਰਤਾਪ ਸਿੰਘ ਜੀ ਤੇ ਉਹਨਾਂ ਦੀ ਧਰਮ ਸੁਪਤਨੀ ਬੀਬੀ ਹਰਨਾਮ ਕੌਰ ਜੀ ਦੇ ਦੋਹਿਤੇ ਤੇ ਬੀਬੀ ਜੋਗਿੰਦਰ ਕੌਰ ਜੀ ਦੇ ਸੁਪੁੱਤਰ ਭਾਈ ਹਰਿੰਦਰਪਾਲ ਸਿੰਘ ਜੀ ਲੂਥਰਾ ਨੇ ਇੱਕ ਵਾਰ ਆਪਣੀ ਨਾਨੀ ਹਰਨਾਮ ਕੌਰ ਜੀਆਂ ਨੂੰ ਪੁੱਛਿਆ ਸੀ ਕਿ ਨਾਨੀ, ਜਿਵੇਂ ਤੂੰ ਨਾਨਾ ਜੀਆਂ ਦੇ ਗੁਣ ਦੱਸਦੀ ਰਹਿੰਦੀ ਹੈ ਕਿ ਬੜੇ ਸੂਝਵਾਨ ਸੀ, ਪੜ੍ਹੇ ਲਿਖੇ ਸੀ, ਵਿਦਵਾਨ ਸੀ, ਗੁਣੀ ਗਿਆਨੀ ਸੀ, ਉਹਨਾਂ ਨੇ ਜ਼ਰੂਰ ਹੀ ਅੱਜ ਮੰਤਰੀ ਦੇ ਅਹੁਦੇ ਤੇ ਆਉਣਾ ਸੀ। ਤੇ ਬੀਬੀ ਹਰਨਾਮ ਕੌਰ ਜੀ ਕਹਿਣ ਲੱਗੇ, ਨਹੀਂ ਪੁੱਤਰ, ਮੰਤਰੀਆਂ ਦੇ ਅਹੁਦੇ ਤੇ ਬਹੁਤ ਜ਼ਿਆਦੇ ਛੋਟੇ ਆ, ਇਹ ਰੁਤਬੇ ਬੜੇ ਛੋਟੇ ਆ। ਤੇਰੇ ਨਾਨਾ ਜੀ ਸ਼ਹੀਦ ਦੇ ਰੁਤਬੇ ਨੂੰ ਪ੍ਰਾਪਤ ਕਰ ਗਏ ਆ, ਜਿਹੜਾ ਸਾਰੇ ਅਹੁਦਿਆਂ ਤੇ ਰੁਤਬਿਆਂ ਦੇ ਨਾਲੋਂ ਉੱਚਾ ਹੈ। ਇਹ ਹੁੰਦਾ ਹੈ ਸ਼ਹੀਦ ਦਾ ਰੁਤਬਾ। ਸ਼ਹੀਦ ਭਾਈ ਪ੍ਰਤਾਪ ਸਿੰਘ ਜੀਆਂ ਦਾ ਤੇ ਬੀਬੀ ਹਰਨਾਮ ਕੌਰ ਜੀਆਂ ਦਾ ਦੋਹਿਤਾ ਤੇ ਬੀਬੀ ਜੋਗਿੰਦਰ ਕੌਰ ਦਾ ਪੁੱਤਰ ਭਾਈ ਹਰਿੰਦਰਪਾਲ ਸਿੰਘ ਲੂਥਰਾ। ਇੱਕ ਵਾਰ ਉਹਨਾਂ ਨੇ ਆਖਿਆ, ਨਾਨੀ, ਸਭ ਕੁਝ ਮਾਲਕ ਨੇ ਸਾਨੂੰ ਦਿੱਤਾ ਹੈ ਤੇ ਤੂੰ ਫਿਰ ਵੀ ਇਹ ਪੱਚੀ ਰੁਪਈਏ ਲੈਣ ਵਾਸਤੇ ਅੰਮ੍ਰਿਤਸਰ ਸਾਹਿਬ ਹਰ ਮਹੀਨੇ ਜਾਂਦੀ ਆ, ਕਿਉਂ ਜਾਂਦੀ ਆ? ਤੇ ਬੀਬੀ ਹਰਨਾਮ ਕੌਰ ਜੀਆਂ ਦਾ ਇਹ ਜਵਾਬ ਸੀ ਕਿ ਪੁੱਤਰ, ਗੱਲ ਪੱਚੀਆਂ ਰੁਪਈਆਂ ਦੀ ਨਹੀਂ ਹੈ, ਜਿਹੜਾ ਹਰ ਮਹੀਨੇ ਮੈਂ ਏਡੀ ਦੂਰ ਚੱਲ ਕੇ ਉਹ ਪੱਚੀ ਰੁਪਈਏ ਲੈਣ ਵਾਸਤੇ ਜਾਂਦੀ ਆ ਨਾ, ਉਹ ਤੇਰੇ ਨਾਨੇ ਸ਼ਹੀਦ ਦੀ ਕਮਾਈ ਲੈਣ ਵਾਸਤੇ ਜਾਂਦੀ ਆ। ਆਖਿਆ, ਪੁੱਤਰ ਯਾਦ ਰੱਖੀਂ, ਇਹ ਜਿਹੜੇ ਪੱਚੀ ਰੁਪਈਏ ਆ ਨਾ, ਜਦੋਂ ਮੈਂ ਲੈਨੀ ਮੇਰੇ ਹੱਥਾਂ ਤੇ ਇਹ ਪੱਚੀ ਰੁਪਈਏ ਆਉਂਦੇ ਆ ਤੇ ਮੈਨੂੰ ਤੇਰੇ ਨਾਨੇ ਸ਼ਹੀਦ ਦਾ ਬੋਲ ਯਾਦ ਆ ਜਾਂਦਾ ਵੀ ਖਾਲਸਾ ਪੰਥ ਤੇਰੇ ਨਾਲ ਹੈ। ਫਿਰ ਇਹ ਵੀ ਕਹਿੰਦੇ ਆ ਕਿ ਉਹ ਪੱਚੀ ਰੁਪਈਏ ਘਰ ਵਿੱਚ ਨਹੀਂ ਸੀ ਵਰਤਿਆ ਕਰਦੇ, ਉਹ ਪੱਚੀ ਰੁਪਈਏ ਘਰ ਦੇ ਨੌਕਰਾਂ ਤੇ ਹੋਰ ਲੋੜਵੰਦਾਂ ਦੇ ਵਿੱਚ ਵੰਡ ਦਿਆ ਕਰਦੇ ਸੀ। ਸਾਕਾ ਪੰਜਾ ਸਾਹਿਬ ਜੀ ਦੇ ਸ਼ਹੀਦ ਭਾਈ ਪ੍ਰਤਾਪ ਸਿੰਘ ਜੀਆਂ ਨੂੰ ਕੋਟਾਨ ਕੋਟ ਨਮਸਕਾਰ ਹੈ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਬਾਰ।